ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਅੱਜ ਦੇ ਤੀਜ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੀ ਸਾਰੀਆਂ ਭੈਣਾਂ ਨੂੰ। ਤੇ ਬਾਰਿਸ਼ ਦਾ ਰੁੱਖ ਹੋ ਚੁੱਕਿਆ ਹੈ, ਇੱਕ ਛਿੜਕਾ ਆ ਚੁੱਕਿਆ ਹੈ ਬਾਰਿਸ਼ ਦਾ। ਤੇ ਅੱਜ ਆਪਾਂ ਸਾਰੇ ਕਲੋਨੀ ਵਾਲੀਆਂ ਮਿਲ ਕੇ ਮਨਾਵਾਂਗੇ ਤੀਜ। ਆਪਾਂ ਰੈਡੀ ਹੋ ਚੁੱਕੇ ਹਾਂ, ਚੱਲਦੇ ਹਾਂ ਜੀ। ਚਲੋ ਤੁਹਾਨੂੰ ਵੀ ਦਿਖਾਉਂਦੇ ਹਾਂ ਕਿਵੇਂ ਦੀ ਤਿਆਰੀ ਕੀਤੀ ਅਸੀਂ ਤੀਜ ਦੀ। ਲਓ ਜੀ, ਅਸੀਂ ਪਹੁੰਚ ਗਏ ਹਾਂ ਆਪਣੇ ਫਰੈਂਡ ਦੇ ਘਰ, ਜਿੱਥੇ ਆਪਾਂ ਨੇ ਪ੍ਰੋਗਰਾਮ ਕਰਨਾ ਹੈ ਤੀਜ ਦਾ, ਛੱਤ ਤੇ। ਤੇ ਆਪਣੀਆਂ ਸਾਰੀਆਂ ਭੈਣਾਂ ਹੌਲੀ ਹੌਲੀ ਆਉਣ ਲੱਗੀਆਂ ਹੋਈਆਂ ਨੇ। ਤੇ ਇੱਥੇ ਟੈਂਟ ਲੱਗ ਰਿਹਾ ਸੀ ਉਸ ਟਾਈਮ, ਕਿਉਂਕਿ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਬਾਰਿਸ਼ ਸਟਾਰਟ ਹੋ ਗਈ ਸੀ। ਜਦੋਂ ਸਾਡਾ ਟਾਈਮ ਸੀ ਇਹ ਪ੍ਰੋਗਰਾਮ ਸਟਾਰਟ ਕਰਨੇ ਦਾ, ਉਸੇ ਟਾਈਮ ਬਾਰਿਸ਼ ਆ ਗਈ। ਬਾਰਿਸ਼ ਦੀਆਂ ਬੁਛਾਰਾਂ ਐਂ ਵੱਧ ਰਹੀਆਂ ਸੀ, ਲੱਗ ਰਿਹਾ ਸੀ ਜਿਵੇਂ ਅੱਜ ਤੀਜ ਦਾ ਪ੍ਰੋਗਰਾਮ ਅਸੀਂ ਨਹੀਂ ਕਰ ਪਾਵਾਂਗੇ। ਤੇ ਇਸ ਟਾਈਮ ਡਰ ਵੀ ਲੱਗ ਰਿਹਾ ਸੀ, ਪਤਾ ਨਹੀਂ ਕੀ ਬਣਨਾ ਹੈ, ਸਾਡੀ ਤਰ- ਤਿਆਰੀ ਕਰੀ ਕਰਾਈ ਤੇ ਕਦੀ ਰੱਬ ਪਾਣੀ ਨਾ ਫੇਰ ਦੇਵੇ। ਪਰ ਉਹ ਇੱਕ ਵਿਸ਼ਵਾਸ ਵੀ ਸੀ, ਜੋ ਹੋਊਗਾ ਠੀਕ ਹੀ ਹੋਣਾ ਹੈ।
ਅਸੀਂ ਅੱਜ ਤੀਜ ਦਾ ਪ੍ਰੋਗਰਾਮ ਕਰਨ ਲੱਗੇ ਹਾਂ। ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕਾਂ ਮੇਰੀਆਂ ਸਾਰੀਆਂ ਭੈਣਾਂ ਨੂੰ, ਹੈਪੀ ਤੀਜ।
ਤੇ
ਤੇ ਇਸ ਰੰਗਾ ਰੰਗ ਪ੍ਰੋਗਰਾਮ ਦੀ ਪੇਸ਼ਕਸ਼ ਆਪਾਂ ਸਭ ਤੋਂ ਪਹਿਲਾਂ ਇਸ ਗੇਮ ਤੋਂ ਕਰਨ ਲੱਗੇ ਹਾਂ, ਜਿਹਨੂੰ ਮਿਊਜ਼ਿਕ ਚੇਅਰ ਗੇਮ ਕਹਿੰਦੇ ਆ ਆਪਾਂ। ਤੇ ਇਹਦੇ ਵਿੱਚ ਇੱਕ ਆਪਾਂ ਰੱਖਾਂਗੇ ਪਰਚੀ ਵਾਲਾ ਸਿਸਟਮ, ਜਿਹਦੇ ਵਿੱਚ ਜਿਹਦਾ ਨਾਂ ਆਊਗਾ ਉਹੀ ਇਹਦੇ ਵਿੱਚ ਬੈਠੂਗਾ। ਠੀਕ ਹੈ, ਸ਼ੁਰੂ ਕਰੀਏ।
ਪਰਚੀਆਂ ਹੈ ਹੀ ਨਹੀਂ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਆਪ ਆਪਣੀ ਚੇਅਰ ਲਓ।
ਤੇ ਦੂਜੀ ਵਾਰੀ ਸਾਡੀ ਸੀ ਮਿਊਜ਼ਿਕ ਚੇਅਰ 'ਚ ਵਿੱਚ ਹਿੱਸਾ ਲੈਣ ਲਈ। ਤੇ ਇੱਥੇ ਆਪਾਂ ਸਾਰਿਆਂ ਨੂੰ ਮੌਕਾ ਦਿੱਤਾ, ਕੋਈ ਨਾਰਾਜ਼ ਨਾ ਹੋਵੇ। ਤੇ ਇੱਥੇ ਕੋਈ ਮੁਕਾਬਲਾ ਅਸੀਂ ਜਿੱਤ ਹਾਰ ਦਾ ਨਹੀਂ ਚਲਾ ਰਹੇ ਸੀ, ਵੈਸੇ ਇਹ ਸੀ ਕਿ ਆਪਾਂ ਸਾਰੇ ਖੁਸ਼ ਰਹੀਏ। ਤੇ ਘਰ ਦੇ ਬਿਜੀ ਸ਼ਡਿਊਲ ਦੇ ਵਿੱਚ ਥੋੜ੍ਹਾ ਟਾਈਮ ਕੱਢਿਆ ਅਸੀਂ ਆਪਣੇ ਲਈ, ਤੇ ਇੱਥੇ ਮਨ ਦੀ ਖੁਸ਼ੀ ਲਈ ਆਏ ਹਾਂ ਤੇ ਬਹੁਤ ਵਧੀਆ ਲੱਗਿਆ। ਅਸੀਂ ਇੱਥੇ ਰਿਲੈਕਸ ਫੀਲ ਬਹੁਤ ਵਧੀਆ ਹੋਇਆ। ਤੇ ਗੇਮ ਦੇ ਵਿੱਚ ਹਸੀ ਮਜ਼ਾਕ, ਘਰ ਨੂੰ ਘਰ ਦੀਆਂ ਟੈਨਸ਼ਨਾਂ ਨੂੰ ਅਸੀਂ ਇੱਕ ਸਾਈਡ ਰੱਖ ਦਿੱਤਾ ਸੀ। ਕਹਿੰਦੇ ਨੇ ਖੁਸ਼ੀਆਂ ਪੈਸਿਆਂ ਦੇ ਨਾਲ ਨਹੀਂ ਖਰੀਦੀਆਂ ਜਾਂਦੀਆਂ, ਤੇ ਖੁਸ਼ੀਆਂ ਸਾਰਿਆਂ ਦੇ ਸਾਥ ਨਾਲ ਹੀ ਹੁੰਦੀ ਹੈ। ਤੇ ਇੱਥੇ ਸਾਥ ਸੀ ਸਾਰਿਆਂ ਦਾ। ਤੇ ਜੇ ਅਗਰ ਪੈਸਿਆਂ ਨਾਲ ਖਰੀਦੀਆਂ ਜਾਂਦੀਆਂ ਖੁਸ਼ੀਆਂ, ਤੇ ਲੋਕ ਸਭ ਤੋਂ ਪਹਿਲਾਂ ਜਿਹੜੇ ਪੈਸੇ ਵਾਲੇ ਨੇ ਉਹੀ ਖਰੀਦ ਕੇ ਰੱਖ ਲੈਂਦੇ, ਪਰ ਇੱਥੇ ਆਪਾਂ ਨੇ ਇਹ ਚੀਜ਼ ਨਹੀਂ ਕਰਨੀ ਸੀ। ਤੇ ਆਪਾਂ ਨੇ ਸਭ ਨੂੰ ਖੁਸ਼ ਕਰਨ ਲਈ ਇਹ ਪ੍ਰੋਗਰਾਮ ਕੀਤਾ। ਕਰਨੇ ਨੂੰ ਤਾਂ ਪਿਛਲੇ ਵਾਰ ਅਸੀਂ ਪੰਜ ਛੇ ਜਣੀਆਂ ਨੇ ਵੀ ਮਨਾ ਲਈ ਸੀ ਤੀਜ। ਤੇ ਇੱਥੇ ਫਿਰ ਆਪਾਂ ਨੇ ਸੋਚਿਆ ਚਲੋ ਜਿਹੜੀਆਂ ਬਾਕੀ ਦੀਆਂ ਇੱਕ ਵਾਰ ਕਹਿ ਕੇ ਵੇਖ ਲੈਂਦੇ ਹਾਂ, ਬਾਕੀ ਚੰਗਾ ਮਾੜਾ ਕਹਿਣਾ ਉਹਨਾਂ ਦੀ ਇੱਛਾ ਹੈ, ਪਰ ਅਸੀਂ ਤਾਂ ਆਪਣੇ ਕਿੰਨੀ ਪੂਰਾ ਸੌ ਪਰਸੈਂਟ ਕੰਮ ਕੀਤਾ ਹੈ ਕਿ ਸਾਰੇ ਖੁਸ਼ ਰਹਿਣ। ਤੇ ਟਾਈਮ ਦੀ ਲਿਮਟ ਕੋਈ ਨਹੀਂ ਸੀ, ਉਹ ਆਪਣੀ ਇੱਛਾ ਸੀ ਵਿੱਚ ਵਿੱਚ ਪ੍ਰੋਗਰਾਮ ਦੇ ਵਿੱਚੋਂ ਕਿਸੇ ਨੇ ਜਾਣਾ ਨਾ ਜਾਣਾ, ਪਰ ਆਪਾਂ ਤਾਂ ਐਂਡ ਤੱਕ ਰਹੇ ਆ ਇੱਥੇ। ਤੇ ਜਿੰਨੀ ਮੇਰਾ ਫਰੈਂਡ ਸਰ ਸਰਕਲ ਇਹਦੇ 'ਚ ਬਣਿਆ ਹੈ, ਆਪਣਾ ਗਰੁੱਪ ਬਣਿਆ, ਤੇ ਸਾਰੀਆਂ ਬਹੁਤ ਖੁਸ਼ ਨੇ। ਤੇ ਜੇ ਐਵੇਂ ਹੀ ਖੁਸ਼ ਰਹੇਂਗੇ ਤਾਂ ਆਪਾਂ ਅੱਗੇ ਵੀ ਕੋਸ਼ਿਸ਼ ਕਰਾਂਗੇ, ਕੋਈ ਨਾ ਕੋਈ ਪ੍ਰੋਗਰਾਮ ਹੋਰ ਇੱਦਾਂ ਹੀ ਮਨਾਵਾਂਗੇ ਇਕੱਠੇ ਲੇਡੀਜ਼ ਸਾਰੀਆਂ। ਤੇ ਇਹ ਵਾਲੀ ਚੱਲ ਰਹੀ ਸੀ ਇਸ ਟਾਈਮ ਗੇਮ ਟਾਈਟਲ ਵਾਲੀ, ਟਾਈਟਲ ਦੇ ਸੌਂਗ, ਜਿਹਦਾ ਵੀ ਸੌਂਗ ਆ ਰਿਹਾ ਸੀ ਉਹ ਆਪਣਾ ਸੌਂਗ ਪਛਾਣ ਰਹੀ ਸੀ ਤੇ ਗੇਮਾਂ ਅੱਗੇ ਵੱਧ ਰਹੀ ਸੀ। ਨੱਚਣ ਗਾਣ ਨਾਲ ਜ਼ਿਆਦਾ ਗੇਮਾਂ ਦੇ ਵਿੱਚ ਮਜ਼ਾ ਆਉਂਦਾ ਹੈ ਜੀ। ਉਹਦੇ ਵਿੱਚ ਇੱਕ ਆਪਣਾ ਉਹੀ ਸਕੂਲ ਟਾਈਮ, ਕਾਲਜ ਟਾਈਮ 'ਤੇ ਪਹੁੰਚ ਜਾਂਦੇ ਹਾਂ ਆਪਾਂ।
ਜੋ ਅੱਜ ਕੱਲ੍ਹ ਇਸ ਇਸ ਟਾਈਮ ਜਦੋਂ ਆਪਣੇ ਬੱਚੇ ਨੇ, ਆਪਣਾ ਗ੍ਰਸਤੀ ਦੀਆਂ ਸੌ ਟੈਨਸ਼ਨਾਂ ਨੇ, ਉਹਨਾਂ ਨੂੰ ਸਾਰਿਆਂ ਨੂੰ ਭੁੱਲ ਕੇ ਆਪਾਂ ਫਿਰ ਉਸ ਟਾਈਮ ਦੇ ਵਿੱਚ ਚਲੇ ਜਾਂਦੇ ਹਾਂ। ਅਤੇ ਇੱਥੇ ਸਾਰੀਆਂ ਲੇਡੀਜ਼ ਸੀ, ਸਾਡੀਆਂ ਸਾਰੀਆਂ ਭੈਣਾਂ ਬਹੁਤ ਜ਼ਿਆਦਾ ਖੁਸ਼ ਸੀ, ਵੀਡੀਓ ਬਣ ਰਹੀਆਂ ਸੀ।
ਉਹ ਦੱਬੋ ਨਾ।
ਵਾਹ, ਚਲੋ ਸਟਾਰਟ। ਚਲੋ ਪਿੱਛੇ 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 ਪਿੱਛੇ। ਸ਼ੁਰੂ ਕਰੋ। ਹੱਥ ਨਹੀਂ ਲਾਣਾ, ਹੱਥ ਨਹੀਂ।
ਹਾਰ ਗਏ।
ਹਾਰ ਗਏ। ਲਗਾ ਲਗਾ, ਸਿਰਾ ਸਿਰਾ ਸਿਰਾ। Very good, very good. ਫਿਰ ਆਪਾਂ ਨੇ ਜਿਹੜੀ ਦੀ ਇਸ ਵਾਰ ਸਾਡੀ ਕਲੋਨੀ ਦੇ ਵਿੱਚ ਨਈ ਮੈਰਿਜ ਹੋਈ ਹੈ, ਨਈ ਬਹੂ ਆਈ ਹੈ ਸਾਡੀ ਮੁਹੱਲੇ ਦੇ ਵਿੱਚ, ਉਹਦੀ ਵਾਰੀ ਸੀ। ਸਭ ਤੋਂ ਪਹਿਲਾਂ ਡਾਂਸ ਕਰਵਾਇਆ ਉਹ ਤੋਂ ਅਤੇ ਫਿਰ ਵਾਰੀ ਵਾਰੀ ਸਾਰਿਆਂ ਨੇ। ਇੱਥੇ ਸਾਰੇ ਰਿਸ਼ਤੇ ਦੀ ਸੱਸ ਨੂੰਹ ਨੇ ਵੀ ਡਾਂਸ ਕੀਤਾ, ਮਾਂ ਬੇਟੀ ਨੇ ਵੀ ਡਾਂਸ ਕੀਤਾ, ਸਾਰੇ ਜਣੇ ਆਪਣੀ ਮਸਤੀ 'ਚ ਮਸਤ ਸੀ, ਕਿਸੇ ਨੂੰ ਕਿਸੇ ਦੀ ਟੈਨਸ਼ਨ
ਨਹੀਂ, ਕੁਛ ਨਹੀਂ, ਕਿਸੇ ਨੇ ਕੋਈ
ऐसा कुछ नहीं है, डरने की ਲੋੜ नहीं हैगी।
ਸਟਾਰਟ ਕਰੋ ਪ੍ਰੀਤ ਤੇ।
पहली बार प्रीत ने उठाई है पर्ची। अभी नहीं खोलनी, ਹਲੇ ਖੋਲਣੀ ਨਹੀਂ ਹੈਗੀ, ਪਲੀਜ਼।
Sing a bhajan.
ਭਜਨ ਭਜਨ।
ਅੱਛਾ।
ਕਰੂੰ ਬੇਨਤੀ ਦੋ ਕਰ ਜੋੜੀ ਅਰ।
अरे वो तो माइक अपने आप।
ਇਤਨੀ ਤਕੜੀ।
आप गलत दिशा- दिशा में जा रहे हो। सामने सामने। Yes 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 yes, इधर लेडीज हैं। यस, इधर चेयर्स लगी हुई है, सभी लेडीज बैठी है इसके ऊपर। ये ममता की पायल लेके आ रही है इसको।
ਮੰਮੀ ਕਰ।
आपने ममता को ही हाथ लगाना है क्या?
ਹਾਂ। ਮੰਮੀ ਭੱਜ ਜਾ।
आगे लड्डू है, आगे लड्डू को जी प्लीज ਮੁੜੋ।
अरे जाओ।
ਵੈਲ ਡਨ, ਵੈਲ ਡਨ, ਬਹੁਤ ਅੱਛਾ ਬਈ, ਬਹੁਤ ਅੱਛਾ ਪਰਫਾਰਮ ਕਰਿਆ। ਲੈ ਲੈ।
ਕਈਆਂ ਕੋਲ ਡਾਂਸ ਆਇਆ ਸੀ ਤੇ ਉਹ ਆਪਣੇ ਫੇਵਰੇਟ ਗਾਣੇ ਤੇ ਡਾਂਸ ਕਰ ਰਹੀਆਂ ਨੇ। ਡਾਂਸ Song ਦੀ ਆਵਾਜ਼ ਆਪਾਂ ਨਹੀਂ ਪਾ ਸਕਦੇ।
मेरी फ्रेंड के नाम निशा, अनीता, निशु।
देखो।
करवा दो बस, बात भी बता देना, कोई बात नहीं, बात भी बता देना।
कुछ चल उनके बारे में बता दे, चलो कोई बात नहीं, कुछ भी।
नहीं क्यों घेर रहे हो इसमें?
ਗਾਣਾ ਲਾਓ ਥਮ ਆਪਣਾ।
ਅਨੀਸ਼ ਦੇ ਵਿਆਹ ਨੂੰ ਵੀ ਤਾਂ ਕਰਨਾ ਹੈ।
ਕਿਉਂਕਿ ਵੀਡੀਓ ਤੇ ਫਿਰ ਕਾਪੀਰਾਈਟ ਆ ਜਾਂਦਾ ਹੈ, ਜਿਹਦਾ ਬਹੁਤ ਬੜਾ ਨੁਕਸਾਨ ਹੁੰਦਾ ਹੈ ਚੈਨਲ ਨੂੰ। ਤੇ ਇੱਥੇ ਦੀਦੀ ਆਪਣੀ ਸੱਸ ਦੀ ਐਕਟਿੰਗ ਕਰਕੇ ਚੱਲ ਦੂਰ ਹੋ ਤੇ ਦੂਰ, ਅਗਲੇ ਬੰਦੇ ਨੂੰ ਫਸਾਣਾ ਇਤਰੀ ਬਿਨਾ ਉਸਤੇ ਨਿਆਣੇ।
कोई बुरी आदत
ਵਾਹ ਜੀ ਵਾਹ, ਚਲੋ।
अच्छी कि बुरी?
और प्रोग्राम में जाने से या कहीं पे भी।
बुरी आदत भी ਦੱਸੋ।
बुरी आदत, उन्हें गुस्सा भी बहुत आता है।
ਚਲੋ, ਇਹ ਤਾਂ ਸਾਰਿਆਂ ਨੂੰ ਹੈ।
Very good Aman, thank you.
ਵਾਹ ਜੀ ਵਾਹ।
ਪੜ ਦੋ ਪਰਚੀ। ਸੱਸ ਨਾਲ ਰਹਿ ਰਹੀ ਹੈ, ਹਰੇ ਯਾਦ ਕਰਨੇ की जरूरत है।
ਹਾਂ।
चल खड़ी हो, नौटंकी लगा रही है।
भाई ਦੱਸਣਾ नहीं किसी ने भी जाके ਘਰੇ।
ऐसी हो रही है, यहीं तक रहेगी और घर नहीं जाएगी।
Very good.
ਵਾਹ ਜੀ ਵਾਹ। ਤੇ ਬਾਕੀ ਦੀ ਵੀਡੀਓ ਆਪਾਂ ਨੈਕਸਟ ਵਲੌਗ ਦੇ ਵਿੱਚ ਪਾਵਾਂਗੇ। ਤੇ ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਣਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।